Operation Prahar ਤਹਿਤ ਮੋਹਾਲੀ ਵਿੱਚ ਲਗਾਏ ਗਏ ਵਿਸ਼ੇਸ਼ ਨਾਕੇ ਅਤੇ ਮੋਹਾਲੀ ਪੁਲਿਸ ਵੱਲੋਂ ਲਾਂਚ ਕੀਤੇ ਗਏ ਆਪਰੇਸ਼ਨ ਨਾਈਟ ਡੋਮੀਨੇਸ਼ਨ ਤਹਿਤ DGP Law and Order ArpitShukla ਵੱਲੋਂ ਮੋਹਾਲੀ ਤੇ ਵਿਸ਼ੇਸ਼ ਨਾਕਾਬੰਦੀ ਕੀਤੀ ਗਈ। ਸਰਪ੍ਰਾਈਜ਼ ਚੈਕਿੰਗ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪਿਛਲੇ 12 ਦਿਨਾਂ ਵਿੱਚ 4000 ਦੇ ਕਰੀਬ ਆਰੋਪੀ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ। 100 ਤੋਂ ਉੱਪਰ ਨਾਜਾਇਜ਼ ਹਥਿਆਰ ਬਰਾਮਦ ਹੋਏ ਹਨ। ਇਸ ਆਪਰੇਸ਼ਨ ਤਹਿਤ 600 ਦੇ ਕਰੀਬ ਮੁਲਾਜ਼ਮ ਤੈਨਾਤ ਕੀਤੇ ਗਏ ਹਨ, ਜੋ 24 ਘੰਟੇ ਡਿਊਟੀ ਤੇ ਤੈਨਾਤ ਰਹਿੰਦੇ ਹਨ। ਇਸ ਆਪਰੇਸ਼ਨ ਦੇ ਲਈ ਉਹਨਾਂ ਨੇ ਕਿਹਾ ਕਿ ਇਹ ਇਕੱਲਾ ਮੋਹਾਲੀ ਲਈ ਨਹੀਂ, ਬਲਕਿ ਪੂਰੇ ਪੰਜਾਬ ਵਿੱਚ ਹੀ ਚਲਾਇਆ ਜਾ ਰਿਹਾ ਹੈ।
ਇਹ ਜਿਹੜਾ ਪੰਜਾਬ ਪੁਲਿਸ ਵੱਲੋਂ ਇੱਕ ਮੁਹਿੰਮ ਗੈਂਗਸਟਰਾਂ ਤੇ ਵਾਰ ਸ਼ੁਰੂ ਕੀਤੀ ਹੋਈ ਹੈ, ਇਸੇ ਨੂੰ ਹੋਰ ਸਟਰੈਂਥਨ ਕਰਨ ਲਈ, ਇਸ ਨੂੰ ਹੋਰ ਮਜ਼ਬੂਤ ਬਣਾਉਣ ਲਈ ਪੰਜਾਬ ਪੁਲਿਸ ਵੱਲੋਂ ਕਾਫੀ ਉਪਰਾਲੇ ਕੀਤੇ ਜਾ ਰਹੇ ਨੇ। ਅੱਜ ਇਸ ਮੁਹਿੰਮ ਨੂੰ 12 ਦਿਨ ਪੂਰੇ ਹੋਏ ਆ ਔਰ ਸਾਡੇ ਪੰਜਾਬ ਪੁਲਿਸ ਵੱਲੋਂ 4002 ਕ੍ਰਿਮੀਨਲਸ ਔਰ ਜਿਹੜੇ ਗੈਂਗਸਟਰਸ ਦੇ ਐਸੋਸੀਏਟਸ ਹੈ, ਇਹ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਔਰ ਇਸ ਮੁਹਿੰਮ ਦੇ ਦੌਰਾਨ ਟੋਟਲ 14,382 ਦੇ ਕਰੀਬ ਰੇਡਸ ਕੀਤੇ ਗਏ। 283 ਪ੍ਰੋਕਲੇਮਡ ਆਫੈਂਡਰਸ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਔਰ 116 ਦੇ ਕਰੀਬ ਫਾਇਰ ਆਰਮਸ ਅਸੀਂ ਇਸ ਮੁਹਿੰਮ ਦੇ ਦੌਰਾਨ ਹੁਣ ਤੱਕ ਰਿਕਵਰ ਕਰ ਚੁੱਕੇ ਹਾਂ। ਇਹ 12 ਦਿਨ ਦੀ ਜਿਹੜੀ ਮੁਹਿੰਮ ਹੈ, ਇਸੇ ਮੁਹਿੰਮ ਦਾ ਇੱਕ ਹਿੱਸਾ ਹੈ ਕਿ ਜਿਹੜੇ ਸਾਡੇ ਸ਼ਹਿਰ ਹੈ, ਜਿਹੜੇ ਕਸਬੇ ਹੈ, ਉਹਨਾਂ ਦੀ ਸਿਕਿਉਰਿਟੀ ਨੂੰ ਹੋਰ ਜ਼ਿਆਦਾ ਮਜ਼ਬੂਤ ਕੀਤਾ ਜਾਵੇ ਤਾਂ ਕਿ ਇੰਟੈਂਸਿਵ ਚੈਕਿੰਗ ਸ਼ੁਰੂ ਕੀਤੀ ਜਾਵੇ, ਤਾਂ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਇਹ ਜਿਹੜੇ ਗੈਂਗਸਟਰਸ ਹੈ, ਕ੍ਰਿਮੀਨਲਸ ਹੈ, ਇਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਸਕੇ। ਸੋ ਇਸੇ ਲੜੀ ਦੇ ਵਿੱਚ ਇਹ ਅੱਜ ਮੈਂ ਮੋਹਾਲੀ ਦੇ ਜਿਹੜੇ ਨਵੇਂ ਸਾਡੇ ਸਿਕਿਉਰਿਟੀ ਪ੍ਰੋਗਰਾਮ ਹੈ, ਉਸ ਨੂੰ ਰਿਵਿਊ ਕਰਨ ਲਈ ਇੱਥੇ ਆਇਆ ਹਾਂ। ਇਸੇ ਤਰ੍ਹਾਂ ਦੀ ਕਵਾਇਦ ਸਾਡੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੀਤੀ ਜਾ ਰਹੀ ਹੈ।
ਸਰ, ਕਿੰਨੇ ਕੁ ਪੁਲਿਸ ਮੁਲਾਜ਼ਮ ਜਿਹੜੇ ਡਿਪਿਊਟ ਕੀਤੇ ਗਏ ਨੇ ਟੋਟਲ ਇਲਾਕੇ ਦੇ?
ਇਸ ਦੇ ਲਈ ਤਕਰੀਬਨ 600 ਮੁਲਾਜ਼ਮ ਜਿਹੜਾ ਲਾਅ ਐਂਡ ਆਰਡਰ ਡਿਊਟੀ ਲਈ ਮੋਹਾਲੀ ਦੇ ਵਿੱਚ ਤਾਇਨਾਤ ਰਹੇਗਾ, ਜਿਹੜਾ ਰਾਊਂਡ ਦਾ ਕਲੌਕ ਇਹ ਚੈਕਿੰਗ ਔਰ ਇੰਟੈਂਸਿਵ ਜਿਹੜੇ ਸਾਡੇ ਆਪਰੇਸ਼ਨਸ ਹੈ, ਇਹ ਕੈਰੀ ਆਊਟ ਕਰਨਗੇ।
ਸਰ, ਗੇਟਵੇ ਆਫ ਪੰਜਾਬ ਮੋਹਾਲੀ ਨੂੰ ਮੰਨਿਆ ਜਾਂਦਾ, ਤੁਹਾਨੂੰ ਲੱਗਦਾ ਕਿ ਇੱਥੋਂ ਜ਼ਿਆਦਾ ਲੋਕ ਜਾਂਦੇ ਨੇ ਜੀ ਪੰਜਾਬ ਨੂੰ, ਤੇ ਖਾਸ ਕਰਕੇ ਇੱਥੇ ਜ਼ਿਆਦਾ ਡਿਪਿਊਟ ਕੀਤੇ ਹੋਏ ਨੇ ਜੀ ਮੁਲਾਜ਼ਮ?
ਨਹੀਂ, ਇਹ ਤਾਂ ਦੇਖੋ ਇੱਕ ਆਪਰੇਸ਼ਨਲ ਕਮਿਟਮੈਂਟਸ ਹੁੰਦੀਆਂ, ਉਹਦੇ ਮੁਤਾਬਕ ਅਸੀਂ ਜਿੰਨੀ ਰਿਕੁਆਇਰਮੈਂਟ ਹੈ, ਉਹਦੇ ਮੁਤਾਬਕ ਅਸੀਂ ਫੋਰਸ ਇੱਥੇ ਦਿੱਤੀ ਹੈ ਤਾਂ ਕਿ ਸਾਡੇ ਆਪਰੇਸ਼ਨਸ ਨੂੰ ਸਟਰੈਂਥਨ ਕੀਤਾ ਜਾ ਸਕੇ। ਇਸ ਦੇ ਨਾਲ ਨਾਲ ਜਿਹੜੇ ਸਾਡੇ ਇੰਟਰ ਸਟੇਟ ਬਾਰਡਰਸ ਹੈ, ਇੰਟਰਾ ਸਟੇਟ ਬਾਰਡਰਸ ਹੈ ਔਰ ਇੰਟਰਾ ਡਿਸਟ੍ਰਿਕਟ ਬਾਰਡਰਸ ਹੈ, ਉਹਨਾਂ ਨੂੰ ਵੀ ਅਸੀਂ ਸੀਲ ਕਰ ਰਹੇ ਹਾਂ। ਉਹਨਾਂ ਨੂੰ ਵੀ ਅਸੀਂ ਉੱਥੇ ਸਟਰੋਂਗ ਨਾਕਾਬੰਦੀ ਪਲਾਨ ਕਰ ਰਹੇ ਹਾਂ, ਜਿੱਥੋਂ ਇਹਨਾਂ ਲੋਕਾਂ ਦੇ ਉੱਤੇ ਨਿਗਾਹ ਰੱਖੀ ਜਾ ਸਕੇ ਔਰ ਇੰਟੈਂਸਿਵ ਚੈਕਿੰਗ ਸਾਡੀ ਬਦਸਤੂਰ ਜਾਰੀ ਰਹੇ।
ਕਿੰਨੇ ਦਿਨ ਲਗਾਤਾਰ ਚੈਕਿੰਗ ਚੱਲੇਗੀ?
ਕਿੰਨੇ ਦਿਨ ਹੋਰ ਨਾਕੇ ਰਹੇ ਇਸੇ ਤਰ੍ਹਾਂ ਦੇ ਨਾਲ?
ਨਹੀਂ, ਇਹ ਤਾਂ ਇੱਕ ਮੁਹਿੰਮ ਹੈ ਜਿਹੜੀ ਜਦੋਂ ਤੱਕ ਇਹ ਠੱਲ ਨਹੀਂ ਪੈ ਜਾਂਦੀ, ਜਦੋਂ ਤੱਕ ਇਹ ਕੰਟਰੋਲ 'ਚ ਨਹੀਂ ਆ ਜਾਂਦੇ ਪੂਰੀ ਤਰ੍ਹਾਂ, ਇਹ ਲਗਾਤਾਰ ਜਾਰੀ ਰਹੇ।
ਸਰ, ਇੱਕ ਚੀਜ਼ ਹੋਰ ਦੇਖੀ ਗਈ ਹੈ, ਥਾਣਿਆਂ 'ਚ ਪੁਲਿਸ ਦੀ ਕਮੀ ਹੈ, ਜੋ ਆਈਓਸ ਨੇ ਉਹਨਾਂ ਤੇ ਵਰਕ ਪ੍ਰੈਸ਼ਰ ਹੈ, ਹਾਈ ਕੋਰਟ ਦੇ ਉਹ ਨੇ।
ਰਾਤ ਦੇ ਸਮੇਂ ਵੀ ਰਹਿਣਗੇ ਸਰ ਨਾਕੇ? ਨਫਰੀ ਘੱਟ ਆ।
ਆਪਾਂ ਉਹਨਾਂ ਥਾਣਿਆਂ 'ਚ ਜਿਹੜਾ ਮੈਨ ਪਾਵਰ ਹੈ, ਕਦ ਤੱਕ ਪੂਰੀ ਕਰ ਲਾਂਗੇ?
ਉਹ ਵੀ ਅਸੀਂ ਰਿਵਿਊ ਕਰ ਰਹੇ ਹਾਂ ਔਰ ਬਹੁਤ ਛੇਤੀ ਅਸੀਂ ਇਹ ਲਗਾਤਾਰ ਐਕਸਰਸਾਈਜ਼ ਕਰਦੇ ਰਹਿੰਦੇ ਹਾਂ। ਜਿਹੜਾ ਮੈਨ ਪਾਵਰ ਆਡਿਟ ਹੈ, ਉਹ ਇੰਟਰਨਲ ਵੀ ਚੱਲਦਾ ਰਹਿੰਦਾ ਹੈ ਔਰ ਸਟੇਟ ਲੈਵਲ ਤੇ ਵੀ ਮੈਨ ਪਾਵਰ ਆਡਿਟ ਚੱਲਦਾ ਰਹਿੰਦਾ ਔਰ ਲਗਾਤਾਰ ਜਿੰਨੀ ਸਾਡੀ ਫੋਰਸ ਦੀ ਰਿਕੁਆਇਰਮੈਂਟ ਹੈ, ਉਸ ਦੇ ਮੁਤਾਬਕ ਅਸੀਂ ਫੋਰਸ ਮੁਹੱਈਆ ਕਰਾਂਗੇ।
ਡੀਜੀ ਸਾਹਿਬ।